ਜੇ ਤੁਸੀਂ ਆਪਣੀ ਗੱਡੀ ਰੋਂਗ ਪਾਰਕਿੰਗ ਖੜੀ ਕੀਤੀ ਹੈ ਤਾਂ ਟੋ ਵੈਨ ਤੁਹਾਡੀ ਗੱਡੀ ਚੱਕ ਕੇ ਲੈ ਜਾਏਗੀ, ਤੁਹਾਡੇ ਤੇ ਮੋਟਾ ਜੁਰਮਾਨਾ ਕਰੇਗੀ। ਔਰ ਅਗਰ ਜੇ ਤੁਸੀਂ ਰੋਂਗ ਪਾਰਕਿੰਗ ਤੋਂ ਇਲਾਵਾ ਸੜਕ ਦੇ ਵਿਚਕਾਰ ਗੱਡੀ ਖੜੀ ਕੀਤੀ ਹੈ ਤਾਂ ਵੀ ਟੋ ਵੈਨ ਤੁਹਾਡੀ ਗੱਡੀ ਲੈ ਜਾਏਗੀ। ਇਹ ਦੁਰਗਾ ਮਾਤਾ ਮੰਦਿਰ ਦੇ ਕੋਲ ਚੌਂਕ ਹੈ ਔਰ ਇਹ ਫੁੱਟਪਾਥ ਤੇ ਬਣਿਆ ਲੋਕਾਂ ਦੇ ਜੈਬਰਾ ਕ੍ਰੋਸਿੰਗ ਕਰਨ ਦੇ ਲਈ। ਜਦੋਂ ਟ੍ਰੈਫਿਕ ਆਂਦਾ ਤਾਂ ਲੋਕ ਇੰਤਜ਼ਾਰ ਕਰਕੇ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਇੱਥੋਂ ਪਾਰ ਹੋ ਸਕਦੇ ਨੇ। ਪਰ ਇਸ ਫੁੱਟਪਾਥ ਦੇ ਉੱਤੇ ਇਹ PCR van ਖੜੀ ਹੈ ਔਰ ਸਾਡੀ ਨਿਗਾਹ ਪਈ ਔਰ ਪੂਰੀ ਤਰ੍ਹਾਂ ਇਹ ਜਿਹੜਾ ਫੁੱਟਪਾਥ ਹੈ, ਇਸ PCR van ਵਾਸਤੇ ਹੀ ਮੇਰੇ ਖਿਆਲ ਨਾਲ ਇਹ ਪੁਲਿਸ ਮੁਲਾਜ਼ਮਾਂ ਨੇ ਇਹ ਬਣਾਇਆ ਹੋਇਆ ਹੈ। ਜਿਸ ਤਰ੍ਹਾਂ ਦੇ ਨਾਲ ਇਹ ਗੱਡੀ ਪੂਰੀ ਦੀ ਪੂਰੀ ਇੱਕ ਫੁੱਟਪਾਥ ਤੇ ਖੜੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਵੱਡਾ ਇਹ ਵੀ ਹੈ ਕਿ ਕੀ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਇਹ ਨਹੀਂ ਪਤਾ ਕਿ ਫੁੱਟਪਾਥ ਆਮ ਜਨਤਾ ਦੇ ਲਈ ਹੈ, ਗੱਡੀ ਖੜਨ ਦੇ ਲਈ, ਖੜੀ ਕਰਨ ਦੇ ਲਈ ਨਹੀਂ ਹੈ? ਤੁਸੀਂ ਇੱਥੇ ਗੱਡੀ ਕਿਉਂ ਖੜੀ ਕਰਦੇ ਹੋ?
ਅਫਸਰਾਂ ਦੇ ਹੁਕਮ ਨਾਲ ਸਰ ਗੱਡੀ ਖੜੀ ਹੈ ਜੀ।
ਸਰ ਕਹਿ ਰਹੇ ਨੇ ਕਿ ਇੱਥੇ ਗੱਡੀ ਖੜੀ ਕਰਿਆ ਕਰੋ। ਇਹ ਤਾਂ ਜੈਬਰਾ ਕ੍ਰੋਸਿੰਗ ਹੈ, ਲੋਕਾਂ ਦੇ ਪਾਰ ਕਰਨ ਦੇ ਲਈ ਹੈ ਜਦੋਂ ਰੈੱਡ ਲਾਈਟ ਹੋ ਜਾਵੇ। ਪਰ ਉਹ ਬੰਦਾ ਕਿੱਥੇ ਫਿਰ ਖੜੂਗਾ ਜਦੋਂ ਜੈਬਰਾ ਕ੍ਰੋਸਿੰਗ ਕਰੂਗਾ?
ਉਦੋਂ ਜੀ ਅਫਸਰਾਂ ਨੂੰ ਨੌਲੇਜ ਲਿਆ ਦਿਆਂਗੇ ਅਸੀਂ ਵੀ ਗੱਡੀ ਦੱਸੋ ਕਿੱਥੇ ਖੜੀ।
ਤੁਸੀਂ ਟ੍ਰੈਫਿਕ ਮੁਲਾਜ਼ਮ ਹੋ, ਤੁਸੀਂ ਲੋਕਾਂ ਨੂੰ, ਤੁਸੀਂ PCR ਮੁਲਾਜ਼ਮ ਹੋ, ਤੁਸੀਂ ਲੋਕਾਂ ਨੂੰ ਹਿਦਾਇਤਾਂ ਦਿੰਦੇ ਹੋਵੋਗੇ।
ਟ੍ਰੈਫਿਕ ਵਾਲੇ ਨੇ।
ਉਹ ਟੋਇੰਗ ਵੈਨ ਜਿਹੜੀ ਆਂਦੀ ਹੈ, ਗੱਡੀਆਂ ਚੱਕ ਕੇ ਲੈ ਜਾਂਦੀ ਹੈ, ਪਰ ਤੁਸੀਂ ਆਪਣੀ ਗੱਡੀ ਖੜੀ ਕੀਤੀ ਹੈ ਸ਼ਰੇਆਮ ਫੁੱਟਪਾਥ ਦੇ ਉੱਤੇ।
ਇਹਦਾ ਅਫਸਰਾਂ ਨੂੰ ਆਪਣੇ ਨੌਲੇਜ ਚ ਲਿਆਓ ਜੀ, ਅਫਸਰਾਂ ਨੂੰ ਦੱਸੋ।
ਤੁਸੀਂ ਫੁੱਟਪਾਥ ਦੇ ਉੱਤੇ ਕਿਉਂ ਖੜੀ ਕਰਤੀ ਗੱਡੀ?
ਇਹ ਤੁਸੀਂ ਅਫਸਰਾਂ ਨੂੰ ਜਾ ਕੇ ਤੁਸੀਂ ਪੁੱਛੋ, ਸਾਡੇ ਨਾਲ ਕੋਈ ਆਪਣੇ ਇਸ ਚੀਜ਼ ਦਾ।
ਨਹੀਂ, ਇਹ ਗਲਤ ਹੈ ਨਾ। ਤੁਸੀਂ ਲੋਕਾਂ ਨੂੰ ਕੀ, ਅੱਛਾ ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਨੂੰ ਕੀ ਕਾਨੂੰਨ ਪੜਾਓਗੇ?
ਇਹਨਾਂ ਨੂੰ ਕਹੋ ਵੀ ਹਾਂਜੀ ਵੀ ਆਪਣੇ ਗਲਤ ਖੜਾਈ ਹੈ। ਹਾਂ, ਅਸੀਂ ਤਾਂ ਫਿਰ ਅਸਲ ਲੋਕਾਂ ਨੂੰ ਵੀ ਇੱਕ ਉਹ ਹੈ ਵੀ ਪੁਲਿਸ ਖੜੀ ਹੈ, ਕ੍ਰਾਈਮ ਏਰੀਆ ਨਹੀਂ ਹੁੰਦਾ, ਚੌਕ ਦੇ ਵਿੱਚ ਗੱਡੀ ਖੜੀ ਹੈ।
ਚੌਕ ਵਿੱਚ ਖੜੀ ਹੈ।
ਹਾਂਜੀ,
ਅਗਰ ਉੱਥੋਂ ਪਾਰ ਕੋਈ ਕਰੂਗਾ ਜੈਬਰਾ ਕ੍ਰੋਸਿੰਗ, ਉਹ ਵਿਚਾਰਾ ਕਿੱਥੋਂ ਲੰਘੂਗਾ? ਸੜਕੀ ਹਾਦਸੇ ਦਾ ਸ਼ਿਕਾਰ ਹੋਊਗਾ ਕਿ ਨਹੀਂ ਹੋਊਗਾ? ਮੈਨੂੰ ਸਮਝਾਓ ਥੋੜਾ ਜਿਹਾ ਟੈਕਨੀਕਲੀ, ਹੋਊਗਾ ਕਿ ਨਹੀਂ ਹੋਊਗਾ?
ਠੀਕ ਹੈ।
ਜੇ ਤੁਸੀਂ ਆਪਣੀ ਗੱਡੀ ਰੋਂਗ ਪਾਰਕਿੰਗ ਖੜੀ ਕੀਤੀ ਹੈ ਤਾਂ ਟੋ ਵੈਨ ਤੁਹਾਡੀ ਗੱਡੀ ਚੱਕ ਕੇ ਲੈ ਜਾਏਗੀ, ਤੁਹਾਡੇ ਤੇ ਮੋਟਾ ਜੁਰਮਾਨਾ ਕਰੇਗੀ। ਔਰ ਅਗਰ ਜੇ ਤੁਸੀਂ ਰੋਂਗ ਪਾਰਕਿੰਗ ਤੋਂ ਇਲਾਵਾ ਸੜਕ ਦੇ ਵਿਚਕਾਰ ਗੱਡੀ ਖੜੀ ਕੀਤੀ ਹੈ ਤਾਂ ਵੀ ਟੋ ਵੈਨ ਤੁਹਾਡੀ ਗੱਡੀ ਲੈ ਜਾਏਗੀ। ਪਰ ਤੁਹਾਨੂੰ ਇੱਕ ਤਸਵੀਰ ਦਿਖਾਣਾ ਲੁਧਿਆਣਾ ਦੇ ਇੱਕ ਚੌਂਕ ਦੀ, ਜਿੱਥੇ ਇੱਕ ਫੁੱਟਪਾਥ ਹੈ, ਇਹ ਲੋਕਾਂ ਦੇ ਚੱਲਣ ਦੇ ਲਈ ਫੁੱਟਪਾਥ ਹੈ। ਇਹਦੇ ਤੇ ਲੋਕ ਜਦੋਂ ਜੈਬਰਾ ਕ੍ਰੋਸਿੰਗ ਹੁੰਦੀ ਹੈ, ਉਹ ਜਿਹੜੇ ਲੋਕ ਪੈਦਲ ਚੱਲ ਰਹੇ ਹੁੰਦੇ ਆ, ਉਹ ਇੰਤਜ਼ਾਰ ਕਰਦੇ ਨੇ ਇੱਥੋਂ ਨਿਕਲਣ ਦਾ। ਮੈਂ ਤੁਹਾਨੂੰ ਪੂਰੀ ਤਰ੍ਹਾਂ ਇਸ ਚੌਂਕ ਦੇ ਬਾਰੇ ਦੱਸਾਂਗਾ। ਇਹ ਦੁਰਗਾ ਮਾਤਾ ਮੰਦਿਰ ਦੇ ਕੋਲ ਚੌਂਕ ਹੈ ਔਰ ਇਹ ਫੁੱਟਪਾਥ ਤੇ ਬਣਿਆ ਲੋਕਾਂ ਦੇ ਜੈਬਰਾ ਕ੍ਰੋਸਿੰਗ ਕਰਨ ਦੇ ਲਈ। ਜਦੋਂ ਟ੍ਰੈਫਿਕ ਆਂਦਾ ਤਾਂ ਲੋਕ ਇੰਤਜ਼ਾਰ ਕਰਕੇ ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਇੱਥੋਂ ਪਾਰ ਹੋ ਸਕਦੇ ਨੇ। ਪਰ ਇਸ ਫੁੱਟਪਾਥ ਦੇ ਉੱਤੇ ਇਹ PCR van ਖੜੀ ਹੈ ਔਰ ਸਾਡੀ ਨਿਗਾਹ ਪਈ ਔਰ ਪੂਰੀ ਤਰ੍ਹਾਂ ਇਹ ਜਿਹੜਾ ਫੁੱਟਪਾਥ ਹੈ, ਇਸ PCR van ਵਾਸਤੇ ਹੀ ਮੇਰੇ ਖਿਆਲ ਨਾਲ ਇਹ ਪੁਲਿਸ ਮੁਲਾਜ਼ਮਾਂ ਨੇ ਇਹ ਬਣਾਇਆ ਹੋਇਆ ਹੈ। ਔਰ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਫੁੱਟਪਾਥ ਬਣਿਆ ਹੁੰਦਾ ਹੈ। ਅਗਰ ਇਹ ਫੁੱਟਪਾਥ ਤੇ ਲੋਕ ਆ ਕੇ ਜੈਬਰਾ ਕ੍ਰੋਸਿੰਗ ਨਹੀਂ ਕਰਨਗੇ ਤਾਂ ਸੜਕੀ ਹਾਦਸੇ ਦਾ ਸ਼ਿਕਾਰ ਹੋ ਸਕਦੇ ਨੇ, ਮਨੁੱਖੀ ਜਾਨਾਂ ਜਾ ਸਕਦੀਆਂ ਨੇ। ਪਰ ਜਿਸ ਤਰ੍ਹਾਂ ਦੇ ਨਾਲ ਇਹ ਗੱਡੀ ਪੂਰੀ ਦੀ ਪੂਰੀ ਇੱਕ ਫੁੱਟਪਾਥ ਤੇ ਖੜੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਵੱਡਾ ਇਹ ਵੀ ਹੈ ਕਿ ਕੀ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਇਹ ਨਹੀਂ ਪਤਾ ਕਿ ਫੁੱਟਪਾਥ ਆਮ ਜਨਤਾ ਦੇ ਲਈ ਹੈ, ਗੱਡੀ ਖੜੀ ਕਰਨ ਦੇ ਲਈ ਨਹੀਂ ਹੈ? ਔਰ ਜੇ ਤੁਸੀਂ ਆਪਣੀ ਰੋਂਗ ਪਾਰਕਿੰਗ ਦੇ ਵਿੱਚ ਜਾਂ ਸੜਕ ਦੇ ਕਿਨਾਰੇ ਗੱਡੀ ਖੜੀ ਕਰਦੇ ਹੋ ਤਾਂ ਇੱਕ ਟੋਇੰਗ ਵੈਨ ਤੁਹਾਡੀ ਗੱਡੀ ਚੱਕ ਕੇ ਲੈ ਜਾਏਗੀ, ਉਹਦੇ ਤੇ ਭਾਰੀ ਜੁਰਮਾਨਾ ਕਰੇਗੀ। ਪਰ ਇਹ ਗੱਡੀ ਸ਼ਰੇਆਮ PCR van traffic police ਦੀ ਇੱਥੇ ਫੁੱਟਪਾਥ ਦੇ ਉੱਤੇ ਚੜਾ ਕੇ ਖੜੀ ਕੀਤੀ ਹੋਈ ਹੈ ਔਰ ਤੁਸੀਂ ਤਸਵੀਰਾਂ ਵਿੱਚ ਦੇਖ ਹੀ ਰਹੇ ਹੋ ਕਿੰਨੇ ਅਫਸਰ ਇੱਥੋਂ ਨਿਕਲਦੇ ਹੋਣਗੇ, ਪਰ ਕਿਸੇ ਦੀ ਨਿਗਾਹ ਦੇ ਵਿੱਚ ਇਹ ਗੱਡੀ ਨਹੀਂ ਜਾਂਦੀ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਮਨਾ ਕੀਤਾ ਜਾਵੇ ਕਿ ਤੁਸੀਂ ਇੱਥੇ ਨਾ ਗੱਡੀ ਖੜੀ ਕਰੋ। ਪਰ ਸਾਡੀਆਂ ਵੱਲੋਂ ਜੇ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਕਿ ਇਹ ਤਸਵੀਰਾਂ ਤੋਂ ਬਾਅਦ ਵੱਡੇ ਅਫਸਰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨਗੇ ਕਿ ਜੁਰਮਾਨਾ ਠੋਕਣਗੇ ਪੁਲਿਸ ਦੇ ਵੱਡੇ ਅਫਸਰ ਇਹਨਾਂ ਮੁਲਾਜ਼ਮਾਂ ਦੀ ਗੱਡੀ ਤੇ, ਇਹਨਾਂ ਦੀ ਜੇਬਾਂ 'ਚ ਜੁਰਮਾਨਾ ਲਿੱਤਾ ਜਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਸਾਡੀ ਉੱਚ ਅਧਿਕਾਰੀਆਂ ਦੇ ਨਾਲ ਗੱਲ ਵੀ ਹੋਵੇਗੀ ਇਸ ਮਾਮਲੇ ਨੂੰ ਲੈ ਕੇ ਔਰ ਰੋਡ ਸੇਫਟੀ, ਰਾਸ਼ਟਰੀ ਰੋਡ ਸੇਫਟੀ ਦੇ ਜਿਹੜੇ ਮੈਂਬਰ ਹੈ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਦਾ ਆਖਣਾ ਹੈ ਕਿ ਅਗਰ ਇਸ ਤਰ੍ਹਾਂ ਪੁਲਿਸ ਵੀ ਗੱਡੀ ਖੜੀ ਕਰਦੀ ਹੈ, ਦੇਖੋ ਇੱਕ ਜੈਬਰਾ ਕ੍ਰੋਸਿੰਗ ਕਰਨ ਵਾਸਤੇ ਫੁੱਟਪਾਥ ਬਣਾਇਆ, ਉਹਦੇ ਉੱਤੇ ਗੱਡੀ ਖੜੀ ਕਰਨ ਵਾਸਤੇ ਸਪੈਸ਼ਲ ਇੱਕ ਸੀਮਟ ਦਾ ਇਹਨਾਂ ਨੇ ਫੁੱਟ, ਜਿਹਨੂੰ ਅਸੀਂ ਕਹਿੰਦੇ ਆ, ਸੜਕਾਂ ਦੇ ਉੱਤੇ ਬਣਿਆ ਹੁੰਦਾ, ਉਹ ਵੀ ਬਣਾਇਆ ਹੋਇਆ ਤਾਂ ਕਿ ਗੱਡੀ ਇਹਨਾਂ ਦੀ ਪਿੱਛੇ ਨਾ ਜਾਵੇ ਔਰ ਪੂਰੇ ਇੰਤਜ਼ਾਮ ਕੀਤਾ ਹੋਇਆ ਆਪਣੀ ਗੱਡੀ ਖੜੀ ਕਰਨ ਵਾਸਤੇ। ਇਹ ਆਪਣੇ ਆਪ ਦੇ ਵਿੱਚ ਪੁਲਿਸ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਟ੍ਰੈਫਿਕ ਪੁਲਿਸ ਦੇ ਕਿ ਜਿਸ ਤਰ੍ਹਾਂ ਦੇ ਨਾਲ ਨਿਯਮਾਂ ਦੀ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇੱਕ ਜੈਬਰਾ ਕ੍ਰੋਸਿੰਗ ਕਰਨ ਵਾਸਤੇ ਜਿਹੜੀ ਲੋਕਾਂ ਦੇ ਲਈ ਇਹ ਫੁੱਟਪਾਥ ਬਣਾਇਆ ਹੁੰਦਾ ਹੈ ਤਾਂ ਕਿ ਟ੍ਰੈਫਿਕ ਜਦੋਂ ਲੰਘੇ ਤਾਂ ਉਸ ਵੇਲੇ ਇੱਥੇ ਇੰਤਜ਼ਾਰ ਕਰਨ ਲੋਕੀ ਔਰ ਜਦੋਂ ਰੈੱਡ ਲਾਈਟ ਹੋਵੇ ਇੱਥੋਂ ਪਾਰ ਹੋਣ, ਪਰ ਇਹਦੇ ਉੱਤੇ ਗੱਡੀ ਖੜੀ ਹੈ ਸ਼ਰੇਆਮ ਟ੍ਰੈਫਿਕ ਪੁਲਿਸ ਦੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀ ਕੀ ਆਖਦੇ ਨੇ, ਅਸੀਂ ਉਹ ਵੀ ਸੁਣਾਵਾਂਗੇ ਅਤੇ ਨਾਲ ਹੀ ਜਿਹੜੇ ਰਾਸ਼ਟਰੀ ਸੁਰੱਖਿਆ ਰੋਡ ਦੇ ਜਿਹੜੇ ਮੈਂਬਰ ਨੇ, ਉਹ ਕੀ ਆਖਦੇ ਨੇ, ਉਹ ਵੀ ਤੁਸੀਂ ਸੁਣ ਲਓ। ਜਿਹੜੇ ਇੱਥੇ ਪੁਲਿਸ ਮੁਲਾਜ਼ਮ ਖੜੇ ਨੇ, ਜਿਨ੍ਹਾਂ ਦੀ ਗੱਡੀ ਹੈ, ਤੁਸੀਂ ਇੱਥੇ ਗੱਡੀ ਕਿਉਂ ਖੜੀ ਕਰਦੇ ਹੋ?
ਅਫਸਰਾਂ ਦੇ ਹੁਕਮ ਨਾਲ ਸਾਰੇ ਗੱਡੀ ਖੜੀ ਹੈ ਜੀ ਇੱਥੇ।
ਕਿਹੜੇ ਅਫਸਰ ਦੇ ਹੁਕਮ?
ਮਤਲਬ ਆਪਣੇ ਜਿਹੜੇ PCR ਦੇ ਅਫਸਰ ਆ ਜਾਂ ਐਲਓ ਸਾਹਿਬ ਆ ਜਾਂ ਕੋਈ ਮਤਲਬ ਹੈਗੇ ਆ।
ਤੁਹਾਨੂੰ ਕਿਸੇ ਉੱਚ ਅਧਿਕਾਰੀ ਨੇ ਕਿਹਾ ਇੱਥੇ ਗੱਡੀ ਖੜੀ ਕਰੋ?
ਉਹ ਆਪਣੇ ਅਫਸਰ ਜਿਹੜੇ ਡਿਪਟੀ ਸਾਹਿਬ ਵਗੈਰਾ ਜੋ ਵੀ ਲੰਘਦੇ ਆ, ਸਾਰਿਆਂ ਨੂੰ ਪਤਾ ਹੀ ਹੈ ਗੱਡੀ ਖੜੀ ਹੈ।
ਪਤਾ ਤਾਂ ਹੈਗਾ, ਪਰ ਅਫਸਰ ਕਹਿ ਰਹੇ ਨੇ ਕਿ ਇੱਥੇ ਗੱਡੀ ਖੜੀ ਕਰਿਆ ਕਰੋ। ਇਹ ਤਾਂ ਜੈਬਰਾ ਕ੍ਰੋਸਿੰਗ ਹੈ, ਲੋਕਾਂ ਦੇ ਪਾਰ ਕਰਨ ਦੇ ਲਈ ਹੈ ਜਦੋਂ ਰੈੱਡ ਲਾਈਟ ਹੋ ਜਾਵੇ। ਪਰ ਉਹ ਬੰਦਾ ਕਿੱਥੇ ਫਿਰ ਖੜੂਗਾ ਜਦੋਂ ਜੈਬਰਾ ਕ੍ਰੋਸਿੰਗ ਕਰੂਗਾ?
ਉਦੋਂ ਜੀ ਅਫਸਰਾਂ ਨੂੰ ਨੌਲੇਜ ਲਿਆ ਦਿਆਂਗੇ ਅਸੀਂ ਵੀ ਗੱਡੀ ਦੱਸੋ ਵੀ ਕਿੱਥੇ ਖੜੀ।
ਉਹਨਾਂ ਦੀ ਸੁਰੱਖਿਆ, ਤੁਸੀਂ ਟ੍ਰੈਫਿਕ ਮੁਲਾਜ਼ਮ ਹੋ, ਤੁਸੀਂ ਲੋਕਾਂ ਨੂੰ ਤੁਸੀਂ PCR ਮੁਲਾਜ਼ਮ ਹੋ, ਤੁਸੀਂ ਲੋਕਾਂ ਨੂੰ ਹਿਦਾਇਤਾਂ ਦਿੰਦੇ ਹੋਵੋਗੇ।
ਟ੍ਰੈਫਿਕ ਵਾਲੇ ਨਹੀਂ।
ਉਹ ਟੋਇੰਗ ਵੈਨ ਜਿਹੜੀ ਆਂਦੀ ਹੈ, ਗੱਡੀਆਂ ਚੱਕ ਕੇ ਲੈ ਜਾਂਦੀ ਹੈ, ਪਰ ਤੁਸੀਂ ਆਪਣੀ ਗੱਡੀ ਖੜੀ ਕੀਤੀ ਹੈ ਸ਼ਰੇਆਮ ਫੁੱਟਪਾਥ ਦੇ ਉੱਤੇ।
ਇਹਦਾ ਅਫਸਰਾਂ ਨੂੰ ਆਪਣੇ ਨੌਲੇਜ ਚ ਲਿਆਓ ਜੀ, ਅਫਸਰਾਂ ਨੂੰ ਦੱਸੋ ਤੁਸੀਂ।
ਹਾਂ, ਨਹੀਂ, ਅਫਸਰਾਂ ਦੇ ਨੋਟਿਸ ਵਿੱਚ ਹੈਗੀ ਇਹ ਗੱਲ?
ਅਫਸਰਾਂ ਦੇ ਨਹੀਂ, ਹੁਣ ਅਸੀਂ ਘਰੇ ਦਾ ਲਿਜਾਣ ਦੇ ਅਫਸਰਾਂ ਨੇ ਖੜਾਈ ਹੈ ਤੇ ਖੜੀ ਹੈ।
ਅਫਸਰਾਂ ਦੇ ਨਹੀਂ, ਪਰ ਤੁਸੀਂ ਫੁੱਟਪਾਥ ਦੇ ਉੱਤੇ ਕਿਉਂ ਖੜੀ ਕਰਤੀ ਗੱਡੀ?
ਇਹ ਤੁਸੀਂ ਅਫਸਰਾਂ ਨੂੰ ਜਾ ਕੇ ਤੁਸੀਂ ਪੁੱਛੋ, ਸਾਡੇ ਨਾਲ ਕੋਈ ਆਪਣੇ ਇਸ ਚੀਜ਼ ਦਾ ਨਹੀਂ।
ਨਹੀਂ, ਇਹ ਗਲਤ ਹੈ ਨਾ। ਤੁਸੀਂ ਲੋਕਾਂ ਨੂੰ ਕੀ, ਅੱਛਾ ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਨੂੰ ਕੀ ਕਾਨੂੰਨ ਪੜਾਓਗੇ?
ਤੁਸੀਂ ਉਹਨਾਂ ਨੂੰ ਕਹੋ ਵੀ ਹਾਂਜੀ ਵੀ ਇਹ ਆਪਣੇ ਗੱਡੀ ਗਲਤ ਕਾਹਤੇ ਖੜਾਈ ਹੈ। ਹਾਂ, ਅਸੀਂ ਤਾਂ ਫਿਰ ਸਾਨੂੰ ਲੋਕਾਂ ਨੂੰ ਵੀ ਇੱਕ ਉਹ ਹੈ ਵੀ ਪੁਲਿਸ ਖੜੀ ਹੈ, ਕ੍ਰਾਈਮ ਏਰੀਆ ਨਹੀਂ ਹੁੰਦਾ, ਚੌਂਕ ਦੇ ਵਿੱਚ ਗੱਡੀ ਖੜੀ ਹੈ।
ਅੱਛਾ, ਚੌਕ 'ਚ ਖੜੀ ਹੈ।
ਹਾਂਜੀ
ਅਗਰ ਉੱਥੋਂ ਪਾਰ ਕਰੀ ਕੋਈ ਕਰੂਗਾ ਜੈਬਰਾ ਕ੍ਰੋਸਿੰਗ, ਉਹ ਵਿਚਾਰਾ ਕਿੱਥੋਂ ਲੰਘੂਗਾ? ਸੜਕੀ ਹਾਦਸੇ ਦਾ ਸ਼ਿਕਾਰ ਹੋਊਗਾ ਕਿ ਨਹੀਂ ਹੋਊਗਾ? ਮੈਨੂੰ ਸਮਝਾਓ ਥੋੜਾ ਜਿਹਾ ਟੈਕਨੀਕਲੀ, ਹੋਊਗਾ ਕਿ ਨਹੀਂ ਹੋਊਗਾ?
ਹਾਂਜੀ ਹਾਂਜੀ, ਠੀਕ ਹੈ।
ਜੇ ਮੈਂ ਪਾਰ ਕਰਨੀ ਹੈ ਸੜਕ, ਮੈਂ ਲੰਘਣਾ, ਮੈਂ ਤੁਹਾਨੂੰ ਲੈ ਕੇ ਜਾਣਾ, ਜਦੋਂ ਰੈੱਡ ਲਾਈਟ ਆਪਾਂ ਦੂਜੇ ਪਾਸੇ ਜਾਣਾ, ਤੇ ਜੇ ਗੱਡੀ ਮਾਰ ਜਾਊਗੀ ਸੜਕ ਦੇ ਵਿਚਕਾਰ, ਫਿਰ ਕੀ ਕਰਾਂਗੇ?
ਨਹੀਂ, ਹੁਣ ਇੱਧਰ ਖੜੇ ਕਰਨ ਨੂੰ ਤਾਂ ਕੋਈ ਸਾਡੇ ਕੋਲ ਹੈ ਨਹੀਂ ਪੇਰੀਆ।
ਮੈਂ ਕਹਿੰਦਾ ਥਾਂ ਨਾ ਹੋਵੇ, ਪਰ ਤੁਸੀਂ ਅਗਰ ਵਰਦੀ ਪਾਈ ਹੈ ਖਾਕੀ, ਕੀ ਸਮਝਦੇ ਹੋ?
ਹਾਂ, ਤੁਸੀਂ ਸੀਨੀਅਰ ਅਫਸਰਾਂ ਦੇ ਨੋਟਿਸ ਚ ਲਿਆਓ ਨਾ ਵੀ ਹਾਂ ਵੀ ਇੱਥੇ ਗੱਡੀ ਖੜੀ ਹੈ, ਤੂੰ ਇਹਨੂੰ ਇਹ ਆਪਣੇ ਵੀ ਕੋਈ ਜਗ੍ਹਾ ਸਾਨੂੰ ਬਣਾ ਕੇ ਦੇਣ ਜਿੱਥੇ ਅਸੀਂ ਖੜਾਈਏ। ਠੀਕ ਹੈ ਨਾ? ਠੀਕ।
ਉਹ ਮੈਂ ਗੱਲ ਕਰ ਲਾਂਗਾ, ਪਰ ਇਹ ਗਲਤ ਹੈ ਕਿ ਨਹੀਂ ਗਲਤ?
ਹਾਂਜੀ ਹਾਂਜੀ ਹਾਂਜੀ।
ਅਗਰ ਕੋਈ ਰੋਂਗ ਪਾਰਕਿੰਗ ਏਦਾਂ ਸੜਕ ਦੇ ਉੱਤੇ ਗੱਡੀ ਇੱਥੇ ਖੜੀ ਕਰ ਦੂਗਾ, ਤੁਸੀਂ ਉਹਨੂੰ ਹਟਾਓਗੇ ਕਿ ਨਹੀਂ ਹਟਾਓਗੇ?
ਨਹੀਂ, ਉਹ ਤਾਂ ਜ਼ਰੂਰ ਹਟਾਉਂਗੇ।
ਹਟਾਓਗੇ ਨਾ? ਤਾਂ ਤੁਸੀਂ ਆਪਣੀ ਗੱਡੀ ਕਿਉਂ ਨਹੀਂ ਕਰਦੇ ਇੱਕ ਪਾਸੇ ਲਾਉਂਦੇ?
ਨਹੀਂ, ਸਾਨੂੰ ਕੋਈ ਜਗ੍ਹਾ ਇੱਥੇ ਮਿਲੇ ਪਰੀ, ਵੈਲੀਬਲ ਜਗ੍ਹਾ ਮਿਲੇ, ਅਸੀਂ ਉੱਥੇ ਲਾ ਲਾਂਗੇ। ਹਾਂ, ਤੁਸੀਂ ਸੀਨੀਅਰ ਅਫਸਰਾਂ ਦੇ ਨੋਟਿਸ ਚ ਲਿਆਓ ਵੀ ਭਾਈ ਗੱਡੀ ਇੱਥੇ ਗਲਤ ਖੜੀ ਹੈ।
ਇਹ ਗੱਡੀ ਖੜੀ ਹੈ, ਇਹ ਤੁਹਾਡੀ ਜਗ੍ਹਾ ਬਣ ਸਕਦੀ ਹੈ ਨਾ?
ਇਹ ਮੰਦਿਰ ਦੀ ਜਗ੍ਹਾ ਜੀ, ਮੰਦਿਰ ਦੀ ਜਗ੍ਹਾ ਵਾ, ਮੰਦਿਰ ਤੋਂ ਮੇਰੀ।
ਉਹ ਖੜੀ ਨਹੀਂ ਕਰਨ ਦਿੰਦੇ। ਤੁਸੀਂ ਤਾਂ ਮੰਦਿਰ ਦੀ ਸੁਰੱਖਿਆ ਲਈ ਖੜੇ ਹੋ, ਉਹ ਖੜੀ ਨਹੀਂ ਕਰਨ ਦਿੰਦੇ।
ਨਹੀਂ ਨਹੀਂ, ਖੜੀ ਕਿਉਂ ਨਹੀਂ ਕਰਨ ਦਿੰਦੇ? ਅਸੀਂ ਮੰਦਿਰ ਦੀ ਆਪਣੇ ਭਾਜਪਾ ਤੇ ਖੜੇ।
ਫਿਰ ਤੁਸੀਂ ਉਸ ਜਗ੍ਹਾ ਤੇ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਜਗ੍ਹਾ ਖਾਲੀ ਹੈ, ਕਿ ਗੱਡੀ ਪ੍ਰਾਈਵੇਟ ਖੜੀ ਹੈ, ਇਹਦੇ ਉੱਤੇ ਖੜੀ ਕਰ ਸਕਦੇ ਹੋ ਗੱਡੀ?
ਚਲੋ ਲਿਆਨੇ ਅਫਸਰਾਂ ਨੋਟਿਸ ਲੈਣੇ ਗੱਲ।
ਹੈ ਤਾਂ ਗਲਤ ਨਾ,
ਲੈਣੇ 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 ਜੀ, ਲੈਣੇ ਲੈਣੇ।
ਲਿਆਵਾਂਗੇ ਜੀ ਨਾ, ਠੀਕ ਹੈ ਜੀ।
ਲੋਕਾਂ ਸੜਕੀ ਹਾਦਸੇ ਹੋਣਗੇ ਕਿ ਨਹੀਂ?
ਹਾਂਜੀ ਸਰ, ਹਾਂਜੀ ਹਾਂਜੀ ਸਰ।
ਸੋ ਇਹ ਮੁਲਾਜ਼ਮ ਆਪ ਮੰਨ ਰਹੇ ਨੇ ਔਰ ਮੈਂ ਇੱਕ ਵਾਰੀ ਤਸਵੀਰ ਦਿਖਾਦਾ ਕਿ ਮੁਲਾਜ਼ਮਾਂ ਦਾ ਖੁਦ ਕਹਿਣਾ ਇਹ ਜੈਬਰਾ ਕ੍ਰੋਸਿੰਗ ਵਾਸਤੇ ਇਹ ਫੁੱਟਪਾਥ ਹੁੰਦਾ, ਜਦੋਂ ਕਿਸੇ ਨੇ ਪੈਦਲ ਇਧਰੋਂ ਲੰਘ ਕੇ ਆਣਾ ਤਾਂ ਇਹਦੇ ਫੁੱਟਪਾਥ ਦੇ ਉੱਤੇ ਖੜਾ ਹੋਣਾ, ਪਰ ਪੁਲਿਸ ਮੁਲਾਜ਼ਮਾਂ ਨੇ ਆਪਣੀ ਗੱਡੀ ਇਹਦੇ ਉੱਤੇ ਖੜੀ ਕੀਤੀ ਹੋਈ ਹੈ। ਪਰ ਜਿਹੜੇ ਬੰਦੇ ਨੇ ਸੜਕ ਪਾਰ ਕਰਨੀ ਹੈ ਉਹਨੂੰ ਸੜਕ ਦੇ ਵਿਚਕਾਰ ਜਾਣਾ ਪਏਗਾ ਔਰ ਉਹ ਸੜਕੀ ਹਾਦਸੇ ਦਾ ਸ਼ਿਕਾਰ ਹੋਏਗਾ। ਅਗਰ ਕੋਈ ਆਮ ਜਨਤਾ ਅਗਰ ਪਾਰਕਿੰਗ ਰੋਂਗ ਸਾਈਡ ਕਰਦੀ ਹੈ ਤਾਂ ਉਹਦੀ ਗੱਡੀ ਟੋ ਵੈਨ ਵਾਲੇ ਚੱਕ ਕੇ ਲੈ ਜਾਂਦੇ ਨੇ, ਉਹਦੇ ਤੇ ਭਾਰੀ ਜੁਰਮਾਨਾ ਕਰਦੇ ਨੇ। ਪਰ ਇਹ PCR van ਜਿਹੜੀ ਇੱਥੇ ਖੜੀ ਕੀਤੀ ਹੈ ਮੁਲਾਜ਼ਮਾਂ ਨੇ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ ਪੁਲਿਸ ਦੇ ਉੱਤੇ ਔਰ ਪੁਲਿਸ ਦੇ ਉੱਚ ਅਧਿਕਾਰੀਆਂ ਤੇ ਕਿ ਇਸ ਚੌਂਕ ਤੋਂ ਕਈ ਮੁਲਾਜ਼ਮ ਨਿਕਲਦੇ ਹੋਣਗੇ, ਕਿ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਡੀ ਨਹੀਂ ਆਈ।
ਹਾਂ, ਟ੍ਰੈਫਿਕ ਨੂੰ ਲੈ ਕੇ ਜਿਹੜਾ ਅਸੀਂ ਸਾਰੇ ਆਪਣੇ ਨਾਕੇ ਵਗੈਰਾ ਲੱਗਦੇ ਰਹਿੰਦੇ ਨੇ। ਹੁਣ ਧੁੰਦਾਂ ਦਾ ਸੀਜ਼ਨ ਆ, ਉਹਦਾ ਇਹ ਰਿਫਲੈਕਟਿਡ ਟੇਪ ਵਗੈਰਾ ਲਾ ਰਹੇ ਸਾਰੇ, ਜੋ ਵੀ ਸਾਰੇ ਲੋਕਾਂ ਨੂੰ ਸ਼ਿਕਸ਼ਿਤ ਵੀ ਕਰ ਰਹੇ ਆ ਟ੍ਰੈਫਿਕ ਬਾਰੇ ਜੀ।
ਅੱਛਾ, ਅਗਰ ਮੈਂ ਤੁਹਾਡੇ ਧਿਆਨ ਵਿੱਚ ਲਿਆਵਾਂ ਕਿ ਇੱਕ ਫੁੱਟਪਾਥ ਦੇ ਉੱਤੇ PCR van ਖੜੀ ਹੈ, ਉਹ ਮੁਲਾਜ਼ਮ ਪਰਲੇ ਪਾਸੇ ਬੈਠਦੇ ਨੇ, ਜੈਬਰਾ ਕ੍ਰੋਸਿੰਗ ਨਾਲ ਹੈ, ਉਹਦੇ ਉੱਤੇ ਵੈਨ ਖੜੀ ਹੋ ਸਕਦੀ ਹੈ PCR ਦੀ?
ਹਾਂਜੀ। ਹਾਂ, ਨਹੀਂ, ਉੱਥੇ ਵੈਨ ਨਹੀਂ ਖੜੀ ਹੋ ਸਕਦੀ। ਹਾਂ, ਨਹੀਂ ਖੜੀ ਹੋ ਸਕਦੀ, ਹਾਂਜੀ।
ਤੇ ਕਿਹੋ ਜੀ ਵੈਸੇ ਤੁਸੀਂ ਅਗਰ ਵੈਨ ਖੜੀ ਹੈ, ਕਿਉਂਕਿ ਉਹਨਾਂ ਮੁਲਾਜ਼ਮਾਂ ਦਾ ਕਹਿਣਾ, ਅਫਸਰਾਂ ਨੇ ਸਾਨੂੰ ਕਿਹਾ।
ਹਾਂ, ਜੇ ਕੋਈ ਸਾਡੇ ਨੋਟਿਸ ਹਾਂ, ਨਹੀਂ, ਜੇ ਕੋਈ ਸਾਡੇ ਨੋਟਿਸ 'ਚ ਆਉਂਦੀ ਗੱਲ ਤਾਂ ਉਹਨਾਂ ਨੂੰ ਆਪਾਂ ਉੱਥੋਂ ਹਟਾ ਸਕਦੇ ਹਾਂ। ਅਸੀਂ ਉਹਨਾਂ ਨੂੰ ਕਹਿ ਕੇ ਕਿਤੇ ਸਾਈਡ ਤੇ ਕਿਤੇ ਹੋਰ ਲਗਵਾ ਦਿਆਂਗੇ।
ਤੁਸੀਂ ਮੇਰੇ ਖਿਆਲ ਨਾਲ ਹੁਣੇ ਹੁਣੇ ਲੁਧਿਆਣੇ ਆਏ ਹੋਣੇ। ਮੈਂ ਉਹਨਾਂ ਕੋਲੋਂ ਪੁੱਛਿਆ ਸੀ ਵੀ ਤੁਸੀਂ ਇੱਥੇ ਗੱਡੀ ਕਿਉਂ ਖੜੀ ਕੀਤੀ ਹੈ, ਉਹ ਕਹਿੰਦੇ ਅਫਸਰਾਂ ਦੀ ਨੌਲੇਜ ਵਿੱਚ ਹੈਗਾ।
ਹਾਂ, ਪਤਾ ਨਹੀਂ ਕਿਹੜੇ ਹੁਣ ਉਹ ਕਿਹਦੀ ਗੱਲ ਕਰ ਰਹੇ, ਕਿਹੜੇ ਅਫਸਰਾਂ ਦੀ ਨੌਲੇਜ ਚ, ਪਰ ਉਹ ਦੇਖ ਲੈਂਦੇ ਅਸੀਂ ਕੀ ਮੈਟਰ ਹੈ। ਜੇ ਉਹ ਫੁੱਟਪਾਥ ਤੇ ਲੱਗੀ ਤਾਂ ਫੁੱਟਪਾਥ ਤੇ ਨਹੀਂ ਲੱਗ ਸਕਦੀ, ਕਿਤੇ ਸਾਈਡ ਜਗ੍ਹਾ ਤੇ, ਖਾਲੀ ਜਗ੍ਹਾ ਤੇ ਲੱਗ ਸਕਦੀ।
ਕਿਉਂਕਿ ਉਹ ਲੋਕਾਂ ਦੇ ਜ਼ੈਬਰਾ ਕ੍ਰੋਸਿੰਗ ਵਾਸਤੇ, ਲੋਕਾਂ ਦੇ
ਕ੍ਰਾਸਿੰਗ ਦੇ ਵਾਸਤੇ ਰਸਤਾ ਹੁੰਦਾ। ਠੀਕ ਹੈ ਜੀ, ਬਿਲਕੁਲ ਠੀਕ ਹੈ।
ਨਹੀਂ ਕਰ ਸਕਦਾ, ਪੂਰੀ ਫੁੱਲ ਵਾਇਲੇਸ਼ਨ ਹੈਗੀ ਹੈ, ਕਿਉਂਕਿ ਰਾਈਟ ਆਫ ਵੇ ਜਿਹੜਾ ਹੈਗਾ ਹਮੇਸ਼ਾ ਪੈਡੈਸਟਰੀਅਨ ਦਾ ਹੈ। ਜੇ ਤੁਸੀਂ ਪੈਡੈਸਟਰੀਅਨ ਪਾਥਵੇ ਦੇ ਉੱਪਰ ਹੀ ਗੱਡੀ ਖੜੀ ਕਰ ਦਿੰਦੇ ਹੋ, ਇਹਦਾ ਮਤਲਬ ਹੈ ਤੁਸੀਂ ਪੈਡੈਸਟਰੀਅਨ ਮੂਵਮੈਂਟ ਜਿਹੜੀ ਹੈ ਉਹ ਅਬਸਟਰਕਟ ਕਰ ਰਹੇ ਹੋ, ਤੇ ਪੈਡੈਸਟਰੀਅਨ ਵਿਚਾਰ ਹਮੇਸ਼ਾ ਹੀ ਵਲਨਰੇਬਲ ਹੁੰਦੇ ਨੇ, ਤੇ ਜਦੋਂ ਰੈੱਡ ਲਾਈਟਸ ਵਗੈਰਾ ਹੁੰਦੀ ਹੈ ਤੇ ਉਦੋਂ ਪੈਡੈਸਟਰੀਅਨ ਖੜਾ ਹੁੰਦਾ, ਜਦੋਂ ਗ੍ਰੀਨ ਲਾਈਟ ਹੁੰਦੀ ਉਹਨੇ ਕ੍ਰੋਸ ਕਰਨਾ ਹੁੰਦਾ, ਤੇ ਜੇ ਉਸ ਦੌਰਾਨ ਉਹਦੇ ਕੋਲ ਜਗ੍ਹਾ ਹੀ ਨਹੀਂ ਹੈ ਖੜੇ ਹੋਣ ਵਾਸਤੇ ਕਿਤੇ, ਤੇ ਉਹ ਟ੍ਰੈਫਿਕ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਤੇ ਕੀਮਤੀ ਮਨੁੱਖੀ ਜ਼ਿੰਦਗੀਆਂ ਜਿਹੜੀਆਂ ਚਲੀਆਂ ਜਾਂਦੀਆਂ। ਲੁਧਿਆਣੇ ਵੈਸੇ ਹੀ ਬੜਾ ਖਤਰਨਾਕ ਹੈਗਾ ਹੈ ਸ਼ਹਿਰ ਪੈਡੈਸਟਰੀਅਨਸ ਵਾਸਤੇ, ਕਿਉਂਕਿ 20 ਤੋਂ 25% ਡੈਥ ਜਿਹੜੀ ਲੁਧਿਆਣੇ 'ਚ ਹੋ ਰਹੀਆਂ ਉਹ ਪੈਡੈਸਟਰੀਅਨਸ ਦੀਆਂ ਹੋ ਰਹੀਆਂ। ਕਿ ਪੈਡੈਸਟਰੀਅਨਸ ਜਦੋਂ ਪੈਡੈਸਟਰੀਅਨ ਦੀ ਡੈਥ ਹੋ ਰਹੀ ਹੈ ਤੇ ਤੁਸੀਂ ਉਹ ਟ੍ਰੈਫਿਕ ਆਈਲੈਂਡ ਜਾਂ ਤੁਸੀਂ ਜੇ ਪੈਡੈਸਟਰੀਅਨ ਪਾਥਵੇ ਹੀ ਮੰਨ ਲਏ, ਤੇ ਇਹਦਾ ਮਤਲਬ ਹੈ ਕਿ ਤੁਸੀਂ ਖੁਦ ਪੈਡੈਸਟਰੀਅਨ ਨੂੰ ਖਤਰੇ ਦੇ ਮੂੰਹ 'ਚ, ਮੌਤ ਦੇ ਮੂੰਹ 'ਚ ਧੱਕ ਰਹੇ ਹੋ, ਤੇ ਇਸ ਦਾ ਆਹ ਨਹੀਂ ਹੋਣਾ ਚਾਹੀਦਾ, ਤੇ ਆ ਇਮੀਡੀਏਟਲੀ ਇਦਾਂ ਦੇ ਸਟੈਪ ਜਿਹੜੇ ਆ ਉਹ ਰਿਮੂਵ ਕਰਨੇ ਚਾਹੀਦੇ ਨੇ। ਦੇਖੋ, ਕਮਿਸ਼ਨਰ ਆਫ ਪੁਲਿਸ ਜਿਹੜੇ ਨਵੇਂ ਆਏ ਨੇ ਚਾਹਲ ਸਾਹਿਬ, ਬੜੇ ਸਿਆਣੇ ਨੇ, ਤੇ ਮੈਨੂੰ ਲੱਗਦਾ ਹੈ ਕਿ ਉਹ ਇਹਦੇ ਉੱਪਰ ਸਟ੍ਰਿਕਟ ਐਕਸ਼ਨ ਲੈਣਗੇ, ਤੇ ਜਿਹੜੇ ਵੀ ਇਦਾਂ ਦੇ ਐਰਿੰਗ ਪੁਲਿਸ ਇਨਫੋਰਸਮੈਂਟ ਏਜੰਸੀ ਵਾਲੇ ਨੇ, ਉਹਨਾਂ ਨੂੰ ਉਹ ਰਸਤਿਆਂ ਤੋਂ ਹਟਾਣਗੇ। ਤੇ ਕਿਉਂਕਿ ਸ਼ਾਇਦ ਕਈ ਵਾਰੀ ਕੀ ਹੁੰਦਾ ਕਿ ਸਾਨੂੰ ਇਨਫੋਰਮੇਸ਼ਨ ਨਹੀਂ ਹੁੰਦੀ ਜਾਂ ਸਾਨੂੰ ਕਾਨੂੰਨ ਦਾ ਪਤਾ ਨਹੀਂ ਹੁੰਦਾ, ਤੇ ਉਹ ਪੁਲਿਸ ਵਾਸਤੇ ਤੇ ਨਹੀਂ ਅਸੀਂ ਕਹਿ ਸਕਦੇ ਕਿ ਕਾਨੂੰਨ ਦਾ ਪਤਾ ਨਹੀਂ ਹੈ। ਤੇ ਮੇਰੇ ਮੁਤਾਬਿਕ ਤੇ ਐਕਸ਼ਨ ਲੈ ਕੇ ਤੇ ਇਹਨਾਂ ਨੂੰ ਰਿਮੂਵ ਕਰਨਗੇ ਤਾਂ ਕਿ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ, ਪੈਡੈਸਟਰੀਅਨਸ ਦੀਆਂ ਜ਼ਿੰਦਗੀਆਂ ਜਿਹੜੀਆਂ ਖਤਰੇ 'ਚ ਨਾ ਪਾਈਆਂ ਜਾਣ।
ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.